ਦੋਸਤੋ, ਮੈਂ ਡਾ. ਕੰਵਲਜੀਤ ਸਿੰਘ, ਕਮਲ ਹਸਪੀਟਲ ਨਕੋਦਰ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਨਮਸਕਾਰ ਕਹਿੰਦਾ। ਦੋਸਤੋ, ਮੈਂ ਅੱਜ ਤੁਹਾਡੇ ਨਾਲ ਕੋਵਿਡ-19 ਦੇ ਕੁਝ ਵਿਚਾਰ ਸਾਂਝੇ ਕਰਨੇ ਚਾਹਾਂਗਾ। ਕੋਵਿਡ-19 ਜਿਹੜੀ ਕਿ ਪੈਂਡੈਮਿਕ ਹੈ ਔਰ ਬਹੁਤ ਜ਼ਿਆਦਾ ਪ੍ਰੈਵਲੈਂਟ ਹੈ ਔਰ ਜਿਸਨੇ ਇੱਕ ਫਿਜ਼ੀਕਲ, ਫਾਈਨੈਂਸ਼ੀਅਲ ਔਰ ਸੋਸ਼ਲ ਕੈਟਾਸਟ੍ਰੋਫ, ਮੀਨ ਤਬਾਹੀ ਮਚਾਈ ਹੋਈ ਹੈ, ਉਹਦੇ ਬਾਰੇ ਕੁਝ ਗੱਲਾਂ ਕਰਨੀਆਂ ਚਾਹਾਂਗਾ। ਦੋਸਤੋ, ਇਹ ਮੇਰੇ ਜਿਹੜੇ ਵਿਚਾਰ ਨੇ, ਉਹ ਕਿਸੇ ਵੀ ਸਾਇੰਟੀਫਿਕ ਸਟੱਡੀ ਜਾਂ ਕਿਸੇ ਵੀ ਸਾਇੰਟੀਫਿਕ ਰਿਸਰਚ ਦੇ ਆਧਾਰ ਤੇ ਨਹੀਂ ਹਨ। ਮੇਰੇ ਆਪਣੇ ਵਿਚਾਰ ਨੇ ਔਰ ਥੋੜ੍ਹੀ ਜਿਹੀਆਂ ਇਹ ਜਿਹੜੀਆਂ ਮੇਰੇ ਵਿਚਾਰ ਨੇ, ਇਹ ਅਗਰ ਅਸੀਂ ਕਹਿ ਲਈਏ ਕਿ ਭਾਵੁਕਤਾ ਰੱਖਦੇ ਹਨ, ਉਹ ਵਿਚਾਰ ਮੇਰੇ ਜਿਹੜੇ ਹੈ ਹਨ। ਤਿੰਨ ਚੀਜ਼ਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਸਭ ਤੋਂ ਪਹਿਲਾਂ ਕਿ ਇੱਕ ਜਿਹੜਾ ਪੈਨਿਕ ਔਰ ਫੀਅਰ, ਉਹ ਇਹਦੇ ਨਾਲ ਜੁੜਿਆ ਹੋਇਆ ਹੈ। ਆਮ ਜਿਹੜਾ ਬੰਦਾ ਹੈ, ਉਹਦੇ ਦਿਮਾਗ ਦੇ ਵਿੱਚ ਇਹੀ ਗੱਲ ਹੈ, ਉਹਦੇ ਜ਼ਿਹਨ ਦੇ ਵਿੱਚ ਇਹੀ ਗੱਲ ਹੈ ਕਿ ਜਿਹਨੂੰ ਕਿਸੇ ਨੂੰ ਕੋਵਿਡ-19 ਹੋ ਗਈ ਹੈ, ਉਹ he or she is going to die, ਕਿ ਉਹਦੀ ਮੌਤ ਹੋਣੀ ਹੀ ਹੋਣੀ ਹੈ। ਪਹਿਲੀ ਗੱਲ ਦੋਸਤੋ, ਮੌਤ ਜ਼ਰੂਰ ਹੁੰਦੀ ਹੈ ਇਹਦੇ ਵਿੱਚ। ਹਰੇਕ ਡਿਜ਼ੀਜ਼ਸ ਜਿਹੜੀਆਂ ਨੇ, ਕੋਈ ਵੀ ਬਿਮਾਰੀ ਆ, ਉਹਦੇ ਵਿੱਚ ਮੌਤ ਤਾਂ ਹੁੰਦੀ ਹੀ ਹੈ। ਐਗਜ਼ਾਮਪਲ ਦੇ ਤੌਰ ਤੇ, ਉਦਾਹਰਨ ਦੇ ਤੌਰ ਤੇ ਮਲੇਰੀਆ ਲੈ ਲਓ ਤੁਸੀਂ, ਟੀਬੀ ਲੈ ਲਓ ਤੁਸੀਂ, ਦਿਲ ਦੀਆਂ ਬਿਮਾਰੀਆਂ ਲੈ ਲਓ, ਲੰਗਸ ਦੀਆਂ ਬਿਮਾਰੀਆਂ ਲੈ ਲਓ, ਲਿਵਰ ਦੀਆਂ ਬਿਮਾਰੀਆਂ ਲੈ ਲਓ, ਕਿਡਨੀ ਦੀਆਂ ਬਿਮਾਰੀਆਂ ਲੈ ਲਓ, ਇਹਨਾਂ ਦੇ ਵਿੱਚ ਵੀ ਮੌਤ ਦਰ ਹੈ। ਪਰ ਚੂੰਕਿ ਜਿਹੜਾ ਕੋਵਿਡ-19 ਹੈ, ਉਹ ਇਸ ਵੇਲੇ ਪੈਂਡੈਮਿਕ ਹੈ। ਪੈਂਡੈਮਿਕ ਮਤਲਬ ਕਿ ਸਾਰੀ ਦੁਨੀਆ ਦੇ ਵਿੱਚ ਹੈ ਔਰ ਇੱਕ ਪਾਰਟਿਕੂਲਰ ਟਾਈਮ ਤੇ ਜਿਹੜੀਆਂ ਡੈਥਸ ਹੁੰਦੀਆਂ ਨੇ, ਉਹਨਾਂ ਦਾ ਨੰਬਰ ਬਹੁਤ ਜ਼ਿਆਦਾ ਲੱਗਦਾ ਹੈ, ਬਨਿਸਬਤ ਕਿ ਜਿਹੜੀਆਂ ਦੂਸਰੀਆਂ ਬਿਮਾਰੀਆਂ ਨੇ, ਉਹ ਕਿਉਂਕਿ ਕਦੇ ਕਦਾਈ ਹੁੰਦੀਆਂ ਹਨ ਸਮਾਜ ਦੇ ਵਿੱਚ, ਕਦੇ ਕਦਾਈ ਉਸ ਦੇ ਵਿੱਚ ਮੌਤ ਹੁੰਦੀ ਹੈ ਔਰ ਇੱਕ ਪੈਂਡੈਮਿਕ ਦੇ ਵਿੱਚ ਇਕੱਠੀਆਂ ਮੌਤਾਂ ਹੁੰਦੀਆਂ ਹਨ, ਇਸ ਕਰਕੇ ਉਹਦਾ ਪੈਨਿਕ ਜ਼ਿਆਦਾ ਹੈ। ਦੂਸਰਾ ਦੋਸਤੋ, ਸਾਡੇ ਅੰਦਰ ਇੱਕ ਫੀਅਰ ਪੈਦਾ ਹੋ ਗਿਆ। ਅਸੀਂ ਕਿਸੇ ਨਾਲ ਵੀ ਗੱਲ ਕਰਨੀ ਨਹੀਂ ਚਾਹੁੰਦੇ। ਅਗਰ ਮੰਨ ਲਓ ਅਸੀਂ ਕਿਸੇ ਨਾਲ ਗੱਲ ਕਰਦੇ ਹਾਂ, ਸਾਡੇ ਦਿਮਾਗ 'ਚ ਇਹ ਹੁੰਦਾ ਕਿ ਭਾਈ ਅਸੀਂ ਇਸ ਬੰਦੇ ਦੇ ਨਾਲ ਜਲਦੀ ਜਲਦੀ ਸਾਡੀ ਗੱਲ ਖਤਮ ਕਰੀਏ ਔਰ ਇਹ ਬੰਦਾ ਸਾਡੇ ਕੋਲੋਂ ਚਲਾ ਜਾਏ। ਅਸੀਂ ਇੱਥੋਂ ਤੱਕ ਕਿ ਅਸੀਂ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੀ ਗੱਲ ਕਰਨ ਤੋਂ ਘਬਰਾਉਂਦੇ ਹਾਂ।
ਸੋ ਇਹ ਹੈ ਇੱਕ ਆਮ ਪਬਲਿਕ ਦੇ ਦਿਮਾਗ ਦੇ ਵਿੱਚ ਫੀਅਰ। ਜਿੱਥੋਂ ਤੱਕ ਡਾਕਟਰਸ ਦਾ ਸੰਬੰਧ ਹੈ, ਡਾਕਟਰਸ ਜਿਹੜੇ ਨੇ ਉਹ ਸਭ ਤੋਂ ਜ਼ਿਆਦਾ ਨਜ਼ਦੀਕ ਵਾਲੇ ਕੰਟੈਕਟਸ ਨੇ ਪੇਸ਼ੈਂਟ ਦੇ, ਔਰ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਫੀਅਰ ਹੈ, ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਡਰ ਹੈ, ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਪੈਨਿਕ ਹੈ ਕਿ ਇਹ ਬਿਮਾਰੀ ਜਿਹੜੀ ਹੈ ਕਿਤੇ ਡਾਕਟਰ ਪੇਸ਼ੈਂਟ ਕੋਲੋਂ ਸਾਨੂੰ ਨਾ ਹੋ ਜਾਏ। ਉਸੇ ਕਰਕੇ ਜਿਹੜਾ ਹੈ ਉਹ ਡਾਕਟਰ ਔਰ ਪੇਸ਼ੈਂਟ ਦੇ ਵਿੱਚ ਥੋੜ੍ਹਾ ਜਿਹਾ, ਇੰਨਾ ਨਹੀਂ, ਥੋੜ੍ਹਾ ਜਿਹਾ ਇੱਕ ਬੈਰੀਅਰ ਜਾਂ ਬਰੀਚ ਜਿਹੜਾ ਹੈ ਉਹ ਪੈਦਾ ਹੋਈ ਜਾ ਰਿਹਾ, ਜਿਹੜਾ ਕਿ ਅੱਛਾ ਨਹੀਂ ਹੈ। ਦੂਸਰੀ ਗੱਲ ਮੈਂ ਤੁਹਾਡੇ ਨਾਲ ਇਹ ਸਾਂਝੀ ਕਰਨੀ ਚਾਹਾਂਗਾ ਕਿ ਦੁਨੀਆ ਦੇ ਵਿੱਚ ਐਸੀ ਕੋਈ ਵੀ ਬਿਮਾਰੀ ਨਹੀਂ ਹੋਈ ਜਦੋਂ ਦੀ ਮਨੁੱਖਤਾ ਪੈਦਾ ਹੋਈ ਹੈ ਕਿ ਜਿਹਨੇ ਇਹ ਜੰਗੀ ਪੱਧਰ ਤੇ ਡਿਸਕਸ ਹੋਈ ਹੈ। ਤੁਸੀਂ ਇੱਕ ਮਜ਼ਦੂਰ ਲੈ ਲਓ, ਉਹਨੂੰ ਵੀ ਇਸ ਬਿਮਾਰੀ ਦੇ ਬਾਰੇ ਗਿਆਨ ਹੈ। ਇੱਕ President of the United States, ਜਿਹੜਾ ਕਿ ਸਭ ਤੋਂ ਪਾਵਰਫੁਲ ਬੰਦਾ ਗਿਣਿਆ ਜਾਂਦਾ ਦੁਨੀਆ ਦਾ, ਉਹਨੂੰ ਵੀ ਇਹਦੇ ਬਾਰੇ ਗਿਆਨ ਹੈ। ਤੁਹਾਡੇ ਘਰ ਦੇ ਵਿੱਚ ਪਲੰਬਰ ਹੈ, ਤੁਹਾਡੇ ਘਰ ਦੇ ਵਿੱਚ ਕਾਰਪੈਂਟਰ ਹੈ, ਤੁਹਾਡੇ ਘਰ ਦੇ ਵਿੱਚ ਇਲੈਕਟ੍ਰੀਸ਼ੀਅਨ ਹੈ, ਤੁਹਾਡੀ ਹਾਊਸਮੇਡ ਹੈ, ਤੁਹਾਡਾ ਛੋਟਾ ਜਿਹਾ ਬੱਚਾ ਹੈ, ਤੁਹਾਡੇ ਵੱਡੇ ਬਜ਼ੁਰਗ ਨੇ ਜਾਂ ਤੁਹਾਡੇ ਗ੍ਰੈਂਡ ਪੇਰੈਂਟਸ ਨੇ, ਉਹਨਾਂ ਨੂੰ ਵੀ ਇਸ ਬਿਮਾਰੀ ਦੇ ਬਾਰੇ ਗਿਆਨ ਹੈ। ਅਗਰ ਉਹਨਾਂ ਨੂੰ ਗਿਆਨ ਨਹੀਂ ਹੈ ਤਾਂ ਉਹ ਇਸ ਬਿਮਾਰੀ ਬਾਰੇ ਜਾਣਨਾ ਜ਼ਰੂਰ ਚਾਹੁੰਦੇ ਆ। ਸੋ ਇੰਨੀ ਇਹ ਵਾਈਡਲੀ ਡਿਸਕਸ ਹੋ ਚੁੱਕੀ ਹੈ ਬਿਮਾਰੀ। ਤੀਸਰਾ ਜਿਹੜਾ ਹੈਗਾ, ਉਹ ਇਹਦੇ ਬਾਰੇ ਮੈਂ ਤੁਹਾਡੇ ਨਾਲ ਜੋ ਵਿਚਾਰ ਸਾਂਝੇ ਕਰਨਾ ਚਾਹੁੰਦਾ, ਉਹ ਇਹ ਹੈ ਕਿ ਇਹਨੇ ਜਿਹੜੀ ਸੋਸ਼ਲ, ਸਮਾਜਿਕ ਵਖਰੇਵਾਂ ਉਹ ਪੈਦਾ ਕਰ ਦਿੱਤਾ ਹੈ। ਇਹੀ ਇੱਕ ਦੁਨੀਆ ਦੀ ਬਿਮਾਰੀ ਹੈ ਜਿਹਦੇ ਵਿੱਚ ਜਿਹੜੀ ਸਮਾਜਿਕ ਡਿਸੋਸੀਏਸ਼ਨ, ਜਿਹਨੂੰ ਸੋਸ਼ਲ ਡਿਸੋਸੀਏਸ਼ਨ ਕਹਿੰਦੇ ਆ, ਸੋਸ਼ਲ ਡਿਸਕ੍ਰਿਮੀਨੇਸ਼ਨ ਕਹਿ ਲਓ, ਇਹ ਛੂਆਛਾਤ ਕਹਿ ਲਓ, ਉਹ ਇਸ ਬਿਮਾਰੀ ਨੇ ਜਿੰਨੀ ਪੈਦਾ ਕੀਤੀ ਹੈ, ਉਹ ਦੁਨੀਆ ਦੇ ਵਿੱਚ ਅਜੇ ਕਿਸੇ ਵੀ ਬਿਮਾਰੀ ਨੇ ਪੈਦਾ ਨਹੀਂ ਕੀਤੀ। ਇੱਥੋਂ ਤੱਕ ਕਿ ਟੀਬੀ ਔਰ HIV, ਇਹਨਾਂ ਬਿਮਾਰੀਆਂ ਨੇ ਵੀ ਇੰਨੀ ਜਿਹੜੀ ਆ ਸੋਸ਼ਲ ਡਿਸੋਸੀਏਸ਼ਨ, ਜਿਹਨੂੰ ਸਮਾਜਿਕ, ਜਿਹਨੂੰ ਛੂਆਛਾਤ ਕਹਿੰਦੇ ਆ, ਛੂਆਛਾਤ ਵਰਗੀ ਚੀਜ਼ ਪੈਦਾ ਨਹੀਂ ਕੀਤੀ ਜਿਹੜੀ ਕਿ ਕੋਵਿਡ-19 ਨੇ ਪੈਦਾ ਕੀਤੀ ਹੈ। ਇੱਥੋਂ ਤੱਕ ਕਿ ਤੁਸੀਂ ਕੋਵਿਡ-19 ਦੇ ਮਰੀਜ਼ ਤੇ ਕੀ ਅਸੀਂ ਆਮ ਪਬਲਿਕ ਦੇ ਵਿੱਚ ਇਸ ਵੇਲੇ ਇਕੱਠੇ ਨਹੀਂ ਬੈਠ ਸਕਦੇ, ਕਿਸੇ ਨੂੰ ਹੱਥ ਨਹੀਂ ਮਿਲਾ ਸਕਦੇ, ਕਿਸੇ ਨੂੰ ਹੱਗ ਨਹੀਂ ਕਰ ਸਕਦੇ, ਕਿਸੇ ਨੂੰ ਪਿਆਰ ਦੇਣਾ ਤਾਂ ਬਹੁਤ ਦੂਰ ਦੀ ਗੱਲ ਹੈ। ਸੋ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਣਾ ਚਾਹੁੰਦਾ ਕਿ ਮੰਨ ਲਓ ਮੇਰਾ ਇੱਕ ਦੋਸਤ ਹੈ, ਬਾਹਰੋਂ ਆ ਰਿਹਾ, ਮੈਂ ਏਅਰਪੋਰਟ ਤੇ ਜਾਂਦਾ ਉਹਨੂੰ ਮਿਲਣ ਵਾਸਤੇ, ਮੇਰੇ ਦਿਮਾਗ ਦੇ ਵਿੱਚ ਹੈ ਅਸੀਂ ਆਮ ਤੌਰ ਤੇ ਜਦੋਂ ਇੱਕ ਦੂਜੇ ਨੂੰ, ਸੱਭਿਅਤਾ ਸਾਡੀ, ਅਸੀਂ ਮਿਲਦੇ ਹਾਂ ਜਾਂ ਹੱਥ ਮਿਲਾਉਂਦੇ ਹਾਂ ਜਾਂ ਅਸੀਂ ਹੱਗ ਕਰਦੇ ਇੱਕ ਦੂਸਰੇ ਨੂੰ ਜਾਂ ਮੱਥੇ ਤੇ ਕਿਸ ਕਰਦੇ ਹਾਂ ਜਾਂ ਹੈਂਡਸ਼ੇਕ ਕਰਦੇ ਹਾਂ। ਇਹ ਚੀਜ਼ਾਂ ਸਾਡੇ ਸੱਭਿਅਤਾ ਦਾ ਪਾਰਟ ਨੇ। ਹੁਣ ਮੇਰੇ ਦਿਮਾਗ 'ਚ ਹੈ, ਉਹ ਮੈਨੂੰ ਆਇਆ ਹੱਗ ਕਰੇਗਾ ਜਾਂ ਮੈਨੂੰ ਉਹ ਧੱਕਾ ਦੇ ਕੇ ਪਿੱਛੇ ਕਰ ਦੇਗਾ, ਜਾਂ ਮੇਰੇ ਦਿਮਾਗ 'ਚ ਖੁਦ ਵੀ ਹੈ, ਮੈਂ ਖੁਦ ਘਬਰਾਇਆ, ਖੁਦ ਮੇਰੇ ਦਿਮਾਗ 'ਚ ਪੈਨਿਕ ਹੈ, ਮੈਂ ਆਪਣੇ ਆਪ ਨੂੰ 1.5 ਮੀਟਰ ਦੇ ਵਕਫੇ ਤੇ ਰੱਖਾਂਗਾ। ਇਹ ਮੈਨੂੰ ਨਹੀਂ ਪਤਾ, ਇਹਦੇ ਬਾਰੇ ਮੈਂ ਇਸ ਵੇਲੇ ਕੁਝ ਨਹੀਂ ਕਹਿ ਸਕਦਾ। ਇਹ ਮੈਨੂੰ ਉਹਦੇ ਮਿਲਣ ਦੇ ਉੱਪਰ ਹੀ ਪਤਾ ਲੱਗੇਗਾ। ਸੋ ਇੰਨੀ ਇਸ ਜਿਹੜੀ ਬਿਮਾਰੀ ਹੈ ਕੋਵਿਡ-19, ਇਹਦੀ ਇੱਕ ਇੰਨੀ ਸਮਾਜਿਕ ਡੀਗ੍ਰੇਡੇਸ਼ਨ ਹੋ ਗਈ ਹੈ ਕਿ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅਗਰ ਕਿਸੇ ਦੇ ਨੀਅਰੈਸਟ ਪੋਸੀਬਲ ਰਿਲੇਟਿਵ ਦੀ ਡੈਥ ਹੋ ਜਾਏ ਤੇ ਉਹਦੀ ਬਾਡੀ ਜਿਹੜੇ ਘਰ ਦੇ ਉਹਨੂੰ ਐਕਸੈਪਟ ਨਹੀਂ ਕਰਦੇ, ਔਰ ਉਹਦੀ ਜਿਹੜੀ ਕ੍ਰੀਮੇਸ਼ਨ ਹੈ ਉਹ ਜਾਂ ਤਾਂ ਕੋਈ ਸੋਸ਼ਲ ਵਰਕਰ ਕਰਦੇ ਨੇ ਜਾਂ ਤੁਹਾਡੀ ਮਿਊਨਿਸਪਲ ਕਾਰਪੋਰੇਸ਼ਨ, ਮਿਊਨਿਸਪਲ ਕਮੇਟੀ ਦੇ ਬੰਦੇ, ਉਹਨਾਂ ਨੂੰ ਕਰਨੀ ਪੈਂਦੀ ਹੈ। ਤੇ ਜਿੱਥੋਂ ਤੱਕ ਕੋਵਿਡ-19 ਦਾ ਇਸ ਵੇਲੇ ਪ੍ਰਚਲਿਤ ਚੱਲ ਰਿਹਾ ਹੈ, ਉਹ ਹੈ ਕਿ ਇਹ ਬਿਮਾਰੀ ਜਿਹੜੀ ਹੈ ਕਰੋਨਾ ਵਾਇਰਸ ਹੈ, ਕਰੋਨਾ ਵਾਇਰਸ ਦੇ ਨਾਲ ਹੀ ਤੁਹਾਨੂੰ ਜਿਉਣਾ ਪੈਣਾ। ਔਰ ਇਹਦੇ ਜਿਹੜੇ ਕੋਵਿਡ-19 ਦੇ ਨਾਰਮਸ ਨੇ ਜਿਹੜੇ, ਉਹ ਸੈੱਟ ਹੋ ਚੁੱਕੇ ਨੇ, ਜਿੱਦਾਂ ਕਿ ਇੱਕ ਦੂਸਰੇ ਤੋਂ ਡਿਸਟੈਂਸ ਰੱਖਣਾ, ਇੱਕ ਦੂਸਰੇ ਨਾਲ ਹੈਂਡਸ਼ੇਕ ਨਹੀਂ ਕਰਨਾ, ਇੱਕ ਦੂਜੇ ਨੂੰ ਹੱਗ ਨਹੀਂ ਕਰਨਾ। ਉਹ ਜਿਹੜੇ ਹੈਗੇ ਨਾਰਮਸ ਹੈ, ਤੁਹਾਨੂੰ ਕੋਵਿਡ-19 ਕਰੋਨਾ ਵਾਇਰਸ ਦੇ ਨਾਲ ਰਹਿਣ ਵਾਸਤੇ ਉਹ ਵੀ ਤੁਹਾਨੂੰ ਨਾਲ ਦੀ ਨਾਲ ਕਰਨੇ ਪੈਣੇ ਨੇ। ਉਹ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੇ ਸਾਡੇ ਸੱਭਿਅਤਾ ਦੀਆਂ, ਜਿਹੜੀਆਂ ਅਸੀਂ ਪਿਛਲੀ ਸੈਂਚੁਰੀ ਤੋਂ ਕਰਦੇ ਆ ਰਹੇ ਹਾਂ। ਔਰ ਕਿਸੇ ਵੀ ਚੀਜ਼ ਨੂੰ ਬਹੁਤ ਛੋਟੇ ਸਮੇਂ ਦੇ ਵਿੱਚ, in very short spell of time, ਅਗਰ ਅਸੀਂ ਚੇਂਜ ਕਰਦੇ ਹਾਂ ਤਾਂ ਉਹ ਇੱਕ ਬ੍ਰੇਨ ਦੇ ਉੱਪਰ ਬਹੁਤ ਜ਼ਿਆਦਾ ਉਹਦਾ ਸਟ੍ਰੈਸ ਹੁੰਦਾ ਹੈ। ਅਗਰ ਸਾਨੂੰ ਕਰਨੀਆਂ ਪੈਂਦੀਆਂ ਨੇ, ਅਸੀਂ ਇਹਨਾਂ ਚੀਜ਼ਾਂ ਨੂੰ ਕਰਦੇ ਹਾਂ ਜਿਹੜੇ ਕੋਵਿਡ-19 ਦੇ ਨੋਰਮ ਸੈੱਟ ਹੋਏ ਨੇ, ਤਾਂ ਹੋ ਸਕਦਾ ਹੈ ਸਾਡੇ ਸਮਾਜ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਮਾਨਸਿਕ ਬਿਮਾਰੀਆਂ ਦੇ ਮਰੀਜ਼ ਵੱਧ ਜਾਣ। ਸੋ ਸਾਨੂੰ ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਹੀ ਪਏਗਾ। ਔਰ ਜਿੱਥੇ ਅਸੀਂ ਸਟਰਗਲ ਕਰ ਰਹੇ ਹਾਂ ਕਿ ਇੱਕ ਇਹਦੇ ਵਾਸਤੇ ਕੋਈ ਨਾ ਕੋਈ ਮੈਡੀਸਨ ਤਿਆਰ ਹੋਏ, ਇਹਦੀ ਵੈਕਸੀਨੇਸ਼ਨ ਤਿਆਰ ਹੋਏ, ਉਹਦੇ ਨਾਲ ਨਾਲ ਸਾਨੂੰ ਕੋਈ ਨਾ ਕੋਈ ਸੋਲਿਡ ਸੋਲਿਊਸ਼ਨ ਜਿਹੜਾ ਹੈ ਉਹ ਲੱਭਣਾ ਪਏਗਾ, ਜਿਹੜੀ ਕਿ ਇਹਨੇ ਸੋਸ਼ਲ ਡਿਸੋਸੀਏਸ਼ਨ ਜਿਹੜੀ ਉਹ ਕੋਵਿਡ-19 ਨੇ ਕ੍ਰੀਏਟ ਕੀਤੀ ਹੈ, ਉਹਨੂੰ ਠੀਕ ਕਰਨ ਵਾਸਤੇ, ਤਾਂ ਕਿ ਅਸੀਂ ਆਉਣ ਵਾਲਾ ਜਿਹੜਾ ਕੋਵਿਡ ਰਹਿਤ ਸਮਾਜ ਹੈ, ਉਹਦੇ ਵਿੱਚ ਉਹੀ ਜਿਹੜਾ ਸਾਡਾ ਪੁਰਾਣਾ ਕਲਚਰ ਹੈ, ਉਹ ਜਿਹੜਾ ਸਦੀਆਂ ਤੋਂ ਚੱਲਦਾ ਹੈ, ਉਸੇ ਕਲਚਰ ਨਾਲ ਜੀ ਸਕੀਏ।
ਜਿਹੜਾ ਉਹ ਪਹਿਲਾਂ ਸੀਗਾ ਕੋਵਿਡ-19 ਤੋਂ ਤੇ ਜਿਹੜਾ ਹੈ ਕੋਵਿਡ-19 ਦੇ ਬਾਅਦ ਦਾ ਜਿਹੜਾ ਹੈ ਏਰਾ ਹੈ, ਜਿਹੜਾ ਸਮਾਂ ਹੈ, ਉਹਦੇ ਵਿੱਚ ਅਸੀਂ ਉਹੀ ਆਪਣੇ ਪੁਰਾਣੇ ਜਿਹੜੀ ਸੱਭਿਅਤਾ ਦੇ ਨਾਲ ਜੀ ਸਕੀਏ। ਧੰਨਵਾਦ।